ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਕਿ ਰੋਜ਼ ਅਖਬਾਰਾਂ ਦੇ ਵਿੱਚ ਖਬਰਾਂ ਛਪ ਰਹੀਆਂ। ਇਹ ਅੱਜ ਨਹੀਂ ਛਪਣੀਆਂ ਸ਼ੁਰੂ ਹੋਈਆਂ, ਕਾਫੀ ਸਮਾਂ ਪਹਿਲਾਂ ਤੋਂ ਇਹ ਗੱਲਾਂ ਨਿਕਲ ਕੇ ਬਾਹਰ ਆਉਣੀਆਂ ਸ਼ੁਰੂ ਹੋ ਗਈਆਂ ਸੀ, ਜਦੋਂ ਅਮਰੀਕਾ ਦੇ ਉਪ ਰਾਸ਼ਟਰਪਤੀ ਭਾਰਤ ਦੇ ਵਿੱਚ ਆ ਕੇ ਇਹ ਕਹਿ ਕੇ ਜਾਂਦੇ ਨੇ ਕਿ 10ਵੇਂ ਮਹੀਨੇ ਦੇ ਵਿੱਚ, ਭਾਵ ਅਕਤੂਬਰ ਦੇ ਮਹੀਨੇ ਦੇ ਵਿੱਚ, ਇਹ ਜਿਹੜਾ ਮੁਕਤ ਵਪਾਰ ਸਮਝੌਤਾ ਹੈ, ਇਹਨੂੰ ਅੰਤਮ ਛੋਹਾਂ ਦਿੱਤੀਆਂ ਜਾ ਸਕਦੀਆਂ ਨੇ। ਔਰ ਦੋਸਤੋ, ਗੱਲ ਇਹ ਹੈ ਕਿ ਜਿਹੜਾ ਇਹ ਮੁਕਤ ਵਪਾਰ ਸਮਝੌਤਾ ਹੋਣ ਜਾ ਰਿਹਾ ਹੈ, ਇਹ ਬੜਾ ਖਤਰਨਾਕ ਸਮਝੌਤਾ ਹੈ। ਇਹਨੂੰ ਬੜਾ ਬਰੀਕੀ ਦੇ ਵਿੱਚ ਸਮਝਣਾ ਪੈਣਾ ਹੈ ਤੇ ਇਹ ਅਗਰ ਹੋ ਜਾਂਦਾ ਹੈ ਤਾਂ ਸਮਝ ਲਓ ਇਹ ਉਸੇ ਤਰ੍ਹਾਂ ਹੋਏਗਾ ਜਿਸ ਤਰ੍ਹਾਂ ਕਦੇ ਸੰਨ 1994 ਦੇ ਵਿੱਚ ਗੈਟ ਸਮਝੌਤੇ ਤੇ ਸਾਈਨ ਹੋਏ ਸੀਗੇ ਤੇ ਭਾਰਤ ਅੱਜ ਤੱਕ ਉਸ ਦਿਨ ਦੇ ਬੀਜੇ ਹੋਏ ਕੰਡਿਆਂ ਨੂੰ ਚੁਗ ਰਿਹਾ ਹੈ ਤੇ ਉਹ ਚੁਗੇ ਨਹੀਂ ਜਾ ਰਹੇ। ਉਹੀ ਚੀਜ਼ ਇਹ ਹੈ, ਉਸ ਵੇਲੇ ਵੀ ਵਰਲਡ ਬੈਂਕ ਦੇ ਦਬਾਅ ਦੇ ਥੱਲੇ ਆ ਕੇ ਭਾਰਤ ਸਰਕਾਰ ਨੇ ਉਹਨਾਂ ਅਧਿਕਾਰੀਆਂ ਦੇ ਤਬਾਦਲੇ ਕੀਤੇ ਜਿਹੜੇ ਉਸ ਵੇਲੇ ਗੈਟ ਦੇ ਬਾਰੇ 'ਚ ਜਾਣਕਾਰੀ ਤੇ ਸਮਝ ਰੱਖਦੇ ਸੀ। ਲੇਕਿਨ ਅੱਜ ਬਿਲਕੁਲ ਉਸੇ ਤਰ੍ਹਾਂ ਕੀਤਾ ਜਾ ਰਿਹਾ ਹੈ। ਅਮਰੀਕਾ ਵੱਲੋਂ ਪੂਰੇ ਦੁਨੀਆ ਦੇ ਲੋਕਾਂ ਦੇ ਉੱਤੇ ਥਾਣੇਦਾਰੀ ਅਜਮਾਈ ਜਾ ਰਹੀ ਹੈ, ਦਬਾਅ ਦਿੱਤਾ ਜਾ ਰਿਹਾ, ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਕਿ ਹਰ ਹਾਲਤ ਦੇ ਵਿੱਚ ਟੈਰਿਫ ਦੀਆਂ ਦਰਾਂ ਘਟਾਓ ਜਾਂ ਫਿਰ ਟੈਰਿਫ ਦੀਆਂ ਦਰਾਂ ਨੂੰ ਖਤਮ ਕਰੋ, ਫ੍ਰੀ ਦੇ ਕਰੋ ਇਹਨੂੰ, ਇਹ ਦਬਾਅ ਪਾਇਆ ਜਾ ਰਿਹਾ ਹੈ। ਤੇ ਜਿਹੜਾ ਦੇਸ਼ ਲੱਗਦਾ ਹੈ ਕਿ ਉਹ ਦਬਾਅ ਉਹ ਇਸ ਗੱਲ ਦੇ ਉੱਤੇ ਮੰਨੇਗਾ ਨਹੀਂ, ਉੱਥੇ ਫਿਰ ਉਹਨਾਂ ਨੂੰ ਇਹ ਬਹੁਤ ਵੱਡੀਆਂ ਦਰਾਂ ਉਹਨਾਂ ਦੀਆਂ ਚੀਜ਼ਾਂ ਤੇ ਲਾਉਣ ਦੀਆਂ ਧਮਕੀਆਂ ਦੇ ਰਿਹਾ ਅਮਰੀਕਾ। ਇਹ ਆਪਾਂ ਰੋਜ਼ ਅਖਬਾਰਾਂ ਦੇ ਵਿੱਚ ਪੜ੍ਹਦੇ ਹਾਂ, ਸੁਣਦੇ ਹਾਂ ਤੇ ਚੈਨਲਾਂ ਤੋਂ ਸੁਣਦੇ ਹਾਂ। ਪਰ ਦੋਸਤੋ, ਗੱਲ ਇਹ ਹੈ ਕਿ ਅਮਰੀਕਾ ਦੀ ਇਸ ਥਾਣੇਦਾਰੀ ਦੇ ਮੂਹਰੇ ਜਿਸ ਤਰ੍ਹਾਂ ਦਾ ਅੱਜ ਭਾਰਤ ਲਾਚਾਰ ਨਜ਼ਰ ਆ ਰਿਹਾ ਹੈ, ਮੈਂ ਲਾਚਾਰ ਸ਼ਬਦ ਇਸ ਲਈ ਵਰਤ ਰਿਹਾ ਕਿ ਭਾਰਤ ਨੇ ਇੱਕ ਗੱਲ ਕਹੀ ਹੈ ਕਿ ਜਿਹੜੀਆਂ ਡੇਅਰੀ ਪ੍ਰੋਡਕਟ ਬਾਹਰ ਤੋਂ ਆਉਣੇ ਨੇ, ਉਹ ਇਸ ਲਈ ਨਹੀਂ ਅਸੀਂ ਲੈ ਸਕਦੇ ਕਿ ਤੁਹਾਡੇ ਅਮਰੀਕਾ ਦੇ ਅੰਦਰ ਜਿਹੜੀ ਗਊਆਂ ਨੂੰ ਫੀਡ ਦਿੱਤੀ ਜਾਂਦੀ ਹੈ, ਉਹ ਜਿਹੜੀ ਫੀਡ ਹੈ ਉਹ ਮਾਸਾਹਾਰੀ ਫੀਡ ਹੁੰਦੀ ਹੈ ਤੇ ਜਿਹੜੇ ਭਾਰਤ ਦੇ ਲੋਕ ਨੇ, ਸਨਾਤਨੀ ਲੋਕ ਨੇ ਜਾਂ ਹੋਰ ਧਰਮਾਂ ਦੇ ਲੋਕ ਹੈ, ਉਹ ਇਹਨੂੰ ਇਸ ਫੀਡ ਦੇ ਰਾਹੀਂ ਤਿਆਰ ਹੋਏ ਡੇਅਰੀ ਪ੍ਰੋਡਕਟ ਨੂੰ ਪਸੰਦ ਨਹੀਂ ਕਰਦੇ, ਉਹ ਨਹੀਂ ਲੈਣਗੇ। ਉਹਨਾਂ ਦੇ ਧਰਮ ਦਾ ਮੁੱਦਾ, ਧਰਮ ਦਾ ਮਸਲਾ ਹੈ।
ਪਰ ਮੈਂ ਕਹਿੰਦਾ ਠੀਕ ਹੈ, ਇਹ ਵੀ ਗੱਲ ਉਹਨਾਂ ਦੀ ਮੰਨ ਲੈਂਦੇ ਹਾਂ ਤਰਕ ਨੂੰ, ਪਰ ਮੈਂ ਇੱਕ ਇਹ ਕਹਿਣਾ ਚਾਹੁੰਦਾ, ਇਹਦੀ ਬਜਾਏ ਕਿਉਂ ਨਹੀਂ ਭਾਰਤ ਇਸ ਗੱਲ ਦੇ ਉੱਤੇ ਜ਼ੋਰ ਦਿੰਦਾ ਕਿ ਅਸੀਂ ਆਪਦੇ ਦੇਸ਼ ਦਾ ਡੇਅਰੀ ਧੰਦਾ ਬਰਬਾਦ ਕਿਸੇ ਕੀਮਤ ਤੇ ਨਹੀਂ ਹੋਣ ਦਿਆਂਗੇ, ਬਾਹਰ ਤੋਂ ਸਸਤੀਆਂ ਦਰਾਂ ਦੇ ਉੱਤੇ ਤੁਹਾਡਾ ਗੰਦਮੰਦ ਅਸੀਂ ਆਪਦੇ ਦੇਸ਼ ਦੇ ਵਿੱਚ ਨਹੀਂ ਵਿਕਣ ਦਿਆਂਗੇ। ਇਹ ਮੈਂ ਕਿਉਂ ਕਹਿ ਰਿਹਾ ਗੰਦਮੰਦ? ਕਿਉਂਕਿ ਭਾਰਤ ਸਰਕਾਰ ਖੁਦ ਹੀ ਕਹਿ ਰਹੀ ਹੈ ਕਿ ਤੁਸੀਂ ਆਪਦੀਆਂ ਗਊਆਂ ਨੂੰ ਸ਼ਾਕਾਹਾਰੀ ਖੁਰਾਕ ਨਹੀਂ ਦੇ ਰਹੇ, ਮਾਸਾਹਾਰੀ ਖੁਰਾਕ ਦੇ ਰਹੇ ਹੋ। ਤਾਂ ਫਿਰ ਕੀ ਹੋਇਆ? ਅਗਲੀ ਗੱਲ ਮੈਂ ਇਹ ਕਹਿਣੀ ਚਾਹੁੰਦਾ, ਜਿਹੜੀ ਮੈਂ ਗੰਦਮੰਦ ਦੀ ਗੱਲ ਕੀਤੀ ਹੈ, ਕਿ ਜਿਹੜਾ ਐਗਰੀਕਲਚਰ ਪ੍ਰੋਡਕਟ ਆਉਣੇ ਆ, ਜਿਵੇਂ ਮੱਕੇ ਦੀ ਗੱਲ ਕੀਤੀ ਜਾ ਰਹੀ ਹੈ ਜਾਂ ਸੋਇਆਬੀਨ ਦੀ ਗੱਲ ਕੀਤੀ ਜਾ ਰਹੀ ਹੈ, ਸੋਇਆਬੀਨ ਤੇ ਮੱਕਾ ਜਿਹੜਾ ਉਹ GM seed ਆਉਣਾ ਹੈ, ਜੈਨੇਟਿਕ ਮੋਡੀਫਾਈਡ ਮੱਕਾ ਆਉਣਾ ਹੈ, ਜੈਨੇਟਿਕ ਮੋਡੀਫਾਈਡ ਹੀ ਦੂਸਰਾ ਜਿਹੜੀਆਂ ਦੂਸਰੇ ਪ੍ਰੋਡਕਟ ਆ ਰਹੇ ਨੇ ਐਗਰੀਕਲਚਰ ਨਾਲ ਰਿਲੇਟਡ ਉਹ ਆ ਰਹੇ ਨੇ। ਹੁਣ ਸਾਡੀ ਬੇਨਤੀ ਹੈ ਵੀ ਸੋਇਆਬੀਨ ਵੀ ਜੈਨੇਟਿਕ ਆ ਗਿਆ, ਮੱਕਾ ਵੀ ਜੈਨੇਟਿਕ ਆ ਗਿਆ। ਹੁਣ ਜਿਹੜੇ ਲੋਕ ਸਾਡੇ ਸਧਾਰਨ ਲੋਕ, ਸਾਡੀ ਸਧਾਰਨ ਪਬਲਿਕ ਜਿਨ੍ਹਾਂ ਨੂੰ ਨਹੀਂ ਪਤਾ ਵਿਚਾਰਿਆਂ ਨੂੰ ਕਿ ਜੈਨੇਟਿਕ ਮੋਡੀਫਾਈਡ ਨਾਲ ਕੀ ਹੋਏਗਾ, ਤਾਂ ਸਮਝ ਲਓ ਕਿ ਉਹਦੇ ਵਿੱਚ ਜੋ ਉਹਨਾਂ ਨੇ ਜੀਨਸ ਪਾਏ ਨੇ ਮੱਕੇ 'ਚ, ਜੋ ਜੀਨਸ ਉਹਨਾਂ ਨੇ ਪਾਏ ਨੇ ਉਸ ਸਮੇਂ ਦੇ ਉੱਤੇ ਉਹਨਾਂ ਨੇ ਆਪਦੇ ਸੋਇਆਬੀਨ ਦੇ ਵਿੱਚ, ਉਹ ਖੁਰਾਕ ਦੇ ਰੂਪ ਦੇ ਵਿੱਚ ਭਾਰਤ ਦੇ ਲੋਕਾਂ ਦੇ ਵਿੱਚ ਆਉਣਗੇ। ਔਰ ਜਦੋਂ ਭਾਰਤ ਦੇ ਲੋਕਾਂ ਦੇ ਵਿੱਚ ਉਹਨਾਂ ਨੇ ਆਉਣਾ ਹੈ ਤੇ ਉਹ ਆਉਣ ਵਾਲੀਆਂ ਨਸਲਾਂ ਦੇ ਉੱਤੇ ਐਡਾ ਬੁਰਾ ਪ੍ਰਭਾਵ ਪਵੇਗਾ ਕਿ ਸਾਡੇ ਆਉਣ ਵਾਲੀਆਂ ਨਸਲਾਂ, ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਦਾ ਜਨਮ ਹੈ ਜਿਹੜਾ ਉਹ ਠੀਕ ਢੰਗ ਨਾਲ ਨਹੀਂ ਹੋਏਗਾ। ਉਹਨਾਂ ਦੇ ਉੱਤੇ ਉਹਨਾਂ ਚੀਜ਼ਾਂ ਦਾ ਪ੍ਰਭਾਵ ਆਏਗਾ ਹੀ ਆਏਗਾ ਜਿਨ੍ਹਾਂ ਦਾ ਜੀਨ ਇਹਨਾਂ ਚੀਜ਼ਾਂ ਦੇ ਵਿੱਚ ਉਹਨਾਂ ਨੇ ਪਾਇਆ ਹੋਇਆ। ਸੋ ਇਸ ਕਰਕੇ ਇਹ ਇੱਕ ਤਰ੍ਹਾਂ ਦਾ ਐਟਮ ਬੰਬ ਵਰਗੀ ਚੀਜ਼ ਹੈ ਜਿਹੜੀ ਭਾਰਤ ਦੇ ਵਿੱਚ ਲਿਆ ਕੇ ਸਿੱਟੀ ਜਾ ਰਹੀ ਹੈ। ਸੋ ਇਹਦਾ ਡਟ ਕੇ ਵਿਰੋਧ ਕਰਨਾ ਬਣਦਾ ਹੈ। ਕਿਉਂ ਨਹੀਂ ਭਾਰਤ ਇਸ ਗੱਲ ਤੇ ਖੜਦਾ, ਸਟੈਂਡ ਲੈਂਦੀ ਸਾਡੀ ਸਰਕਾਰ ਕਿ ਅਸੀਂ ਇਹਦੇ ਨਾਲ ਕਤਈ ਸਹਿਮਤ ਨਹੀਂ ਹਾਂ, ਅਸੀਂ ਕਿਸੇ ਤਰ੍ਹਾਂ ਦਾ ਵੀ ਐਗਰੀਕਲਚਰ ਨੂੰ ਬਰਬਾਦ ਨਹੀਂ ਹੋਣ ਦਿਆਂਗੇ। ਸਰਕਾਰ ਨੂੰ ਇਹ ਕਹਿਣਾ ਚਾਹੀਦਾ ਹੈ ਕਿ ਤੁਸੀਂ ਆਪਣੇ ਦੇਸ਼ ਦੇ ਅੰਦਰ ਬਾਹਰਲੇ ਮੁਲਕਾਂ ਦੇ ਵਿੱਚ ਕਿਸਾਨਾਂ ਨੂੰ ਅਮਰੀਕਾ ਖੁਦ ਵੱਡੀਆਂ ਸਬਸਿਡੀਆਂ ਦੇ ਰਿਹਾ ਹੈ ਔਰ ਸਾਡੇ ਭਾਰਤ ਦੇ ਵਿੱਚ ਕਿਸਾਨਾਂ ਨੂੰ ਉਨੀ ਸਬਸਿਡੀ ਦੇਣ ਦੀ ਸਰਕਾਰ ਸਮਰੱਥ ਨਹੀਂ ਹੈ, ਤਾਂ ਭਾਰਤ ਦਾ ਕਿਸਾਨ ਬਾਹਰਲੇ ਆਏ ਪ੍ਰੋਡਕਟ ਦੇ ਨਾਲ ਭਾਰਤ ਦੇ ਕਿਸਾਨ ਦਾ ਪ੍ਰੋਡਕਟ ਮੁਕਾਬਲਾ ਕਿਵੇਂ ਕਰੇਗਾ? ਕਿਉਂ ਨਹੀਂ ਇਹਦੇ ਤੇ ਪਹਿਰਾ ਦਿੰਦੀ ਸਰਕਾਰ? ਕਿਉਂ ਐਵੇਂ ਮਤਲਬ ਚੋਰ ਮੋਰੀਆਂ ਲੱਭਦੀ ਫਿਰਦੀ ਹੈ ਕਿ ਕਿਵੇਂ ਬਚਿਆ ਜਾ ਸਕਦਾ ਹੈ? ਸੋ ਸਰਕਾਰ ਨੂੰ ਇਹ ਸਟੈਂਡ ਲੈਣ ਦੀ ਲੋੜ ਹੈ, ਲੇਕਿਨ ਲੈ ਨਹੀਂ ਰਹੀ। ਬਿਲਕੁਲ ਇੱਕ ਤਰ੍ਹਾਂ ਨਾਲ ਅਮਰੀਕਾ ਦੇ ਸਾਹਮਣੇ ਲੰਮੀ ਪੈ ਚੁੱਕੀ ਹੈ ਸਾਡੀ ਸਰਕਾਰ। ਸੋ ਇਹੋ ਜਿਹੇ ਸਮਝੌਤੇ ਜਦੋਂ ਫਿਰ ਲੰਮੀਆਂ ਪੈ ਜਾਣ ਸਰਕਾਰਾਂ, ਤੇ ਜਿਹੜੇ ਆਪਣੀ ਥਾਣੇਦਾਰੀ ਦੇ ਜ਼ੋਰ ਦੇ ਉੱਤੇ ਸਮਝੌਤਾ ਕਰਨਾ ਤੇ ਕਰਵਾਉਣਾ ਚਾਹੁੰਦੇ, ਉਹ ਕਰਵਾ ਜਾਂਦੇ ਨੇ। ਪਿਆਰੇ ਦੋਸਤੋ, ਹੁਣ ਗੱਲਾਂ ਆਉਣੀਆਂ ਸ਼ੁਰੂ ਹੋਈਆਂ ਕਿ 9 9 ਜੁਲਾਈ ਨੂੰ ਇਹ ਸਮਝੌਤਾ ਸਾਈਨ ਹੋ ਸਕਦਾ ਹੈ। ਇਹੋ ਜਿਹੀਆਂ ਕਿਆਸਰਾਈਆਂ ਆ ਰਹੀਆਂ ਅਖਬਾਰਾਂ ਤੋਂ, ਜਿਹੜੀਆਂ ਖਬਰਾਂ ਨਿਕਲ ਕੇ ਆ ਰਹੀਆਂ। ਇੱਥੇ ਨਹੀਂ ਗੱਲ ਮੁੱਕਦੀ, ਡੇਅਰੀ ਪ੍ਰੋਡਕਟ ਵੀ ਆਉਣਾ ਹੈ, ਪੋਲਟਰੀ ਪ੍ਰੋਡਕਟ ਵੀ ਆਉਣਾ ਹੈ, ਤੇ ਨਾਲ ਜਿਹੜਾ ਝੀਂਗਾ ਪਾਲਣ ਵਾਲੇ ਸਾਡੇ ਲੋਕ ਆ, ਝੀਂਗੇ ਦਾ ਧੰਦਾ ਕਰਦੇ ਆ ਵੱਡੀ ਪੱਧਰ ਤੇ, ਉਹ ਵੀ ਬਾਹਰੋਂ ਆਉਣਾ ਹੈ। ਇਹਦਾ ਮਤਲਬ ਫਿਸ਼ਰੀ ਦਾ ਕੰਮ ਕਰਨ ਵਾਲੇ ਲੋਕ ਵੀ ਬਰਬਾਦ ਹੋ ਜਾਣਗੇ, ਪੋਲਟਰੀ ਦਾ ਕੰਮ ਕਰਨ ਵਾਲੇ ਲੋਕ ਵੀ ਬਰਬਾਦ ਹੋ ਜਾਣਗੇ, ਐਗਰੀਕਲਚਰ ਕਰਨ ਵਾਲੇ ਵੀ ਬਰਬਾਦ ਹੋ ਜਾਣਗੇ, ਡੇਅਰੀ ਦਾ ਧੰਦਾ ਕਰਨ ਵਾਲੇ ਵੀ ਬਰਬਾਦ ਹੋਣਗੇ। ਸੋ ਇਸ ਲਈ ਸਾਡੀ ਭਾਰਤ ਸਰਕਾਰ ਨੂੰ ਅਸੀਂ ਚੇਤਾਵਨੀ ਵੀ ਦਿੰਦੇ ਹਾਂ ਤੇ ਸਲਾਹ ਵੀ ਦਿੰਦੇ ਹਾਂ ਕਿ ਕਤਈ ਐਸਾ ਕੋਈ ਸਮਝੌਤਾ ਸਰਕਾਰ ਨਾ ਕਰੇ। ਇਹ ਬਰਦਾਸ਼ਤ ਨਹੀਂ ਕਰਨਗੇ ਭਾਰਤ ਦੇ ਕਿਸਾਨ, ਚਾਹੇ ਕੁਛ ਕਰ ਲਿਓ, ਕੁਛ ਹੋ ਜੇ, ਭਾਰਤ ਦਾ ਕਿਸਾਨ ਅਜਿਹੇ ਇਸ ਸਮਝੌਤੇ ਦੇ ਖਿਲਾਫ ਕੱਲ ਵੀ ਸੀ, ਅੱਜ ਵੀ ਹੈ ਤੇ ਭਵਿੱਖ 'ਚ ਵੀ ਰਹੇਗਾ। ਸੋ ਇਸ ਕਰਕੇ ਮੈਂ ਦੇਸ਼ ਦੇ ਕਿਸਾਨਾਂ ਨੂੰ ਬੇਨਤੀ ਕਰਦਾ ਕਿ ਦੋਸਤੋ, ਆਉਣ ਵਾਲਾ ਸਮਾਂ ਜਿਹੜਾ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਬਹੁਤ ਪ੍ਰਭਾਵਿਤ ਕਰੇਗਾ ਸਾਡੀ ਐਗਰੀਕਲਚਰ ਨੂੰ। ਜਿਹੜਾ ਇਹ ਸਮਝੌਤਾ ਹੋ ਰਿਹਾ, ਸਮਝੌਤੇ ਦਾ ਨਾਂ ਹੈ FTA, free trade agreement. Free trade agreement ਦਾ ਮਤਲਬ ਇਹ ਹੁੰਦਾ ਕਿ ਭਾਰਤ ਦੇ ਅੰਦਰ ਅਮਰੀਕਾ ਜੋ ਇਹ ਚੀਜ਼ਾਂ ਭਾਰਤ ਦੇ ਵਿੱਚ ਮੰਡੀ 'ਚ ਸੁੱਟਣੀਆਂ ਚਾਹੁੰਦਾ ਹੈ, ਉਹਦੇ ਤੇ ਭਾਰਤ ਕਿਸੇ ਕਿਸਮ ਦਾ ਕੋਈ ਟੈਰਿਫ ਨਾ ਲਗਾਵੇ, ਕੋਈ ਕਿਸੇ ਕਿਸਮ ਦਾ ਟੈਕਸ ਨਾ ਲਾਵੇ ਔਰ ਉਹਨੂੰ ਉਸੇ ਰੇਟ ਤੇ ਇੱਥੇ ਵਿਕਣ ਦੇਵੇ ਜਿਹੜਾ ਰੇਟ ਦੇ ਉੱਤੇ ਅਮਰੀਕਾ ਤੋਂ ਆ ਰਿਹਾ ਹੈ। ਸੋ ਇਸ ਕਰਕੇ ਉਹਨੂੰ ਰੇਟ ਨੂੰ ਪੂਰਾ ਕਰਨ ਦੇ ਲਈ, ਆਪਦੇ ਦੇਸ਼ ਦੇ ਕਿਸਾਨਾਂ ਦੇ ਬਰਾਬਰ ਰੇਟ ਕਰਨ ਦੇ ਲਈ ਭਾਰਤ ਸਰਕਾਰ ਨੂੰ ਟੈਕਸ ਲਾਉਣਾ ਪੈਂਦਾ ਉਹਦੇ ਤੇ, ਔਰ ਉਹ ਟੈਕਸ ਦੇ ਤੋਂ ਆਪਦੀ ਥਾਣੇਦਾਰੀ ਦੇ ਜ਼ੋਰ ਦੇ ਉੱਤੇ ਭਾਰਤ ਤੇ ਦਬਾਅ ਬਣਾਇਆ ਜਾ ਰਿਹਾ ਹੈ ਅਮਰੀਕਾ ਵੱਲੋਂ। ਸੋ ਇਸ ਕਰਕੇ ਆਪਾਂ ਸਾਰੇ ਲੋਕਾਂ ਨੇ ਆਓ ਉੱਠੋ ਖੜੇ ਹੋ ਕੇ ਇਹਦੇ ਖਿਲਾਫ ਇੱਕ ਆਵਾਜ਼ ਬੁਲੰਦ ਕਰੀਏ ਔਰ ਭਾਰਤ ਸਰਕਾਰ ਨੂੰ ਚੇਤਾਵਨੀ ਦਈਏ ਕਿ ਕਤਈ ਅਜਿਹੀ ਗਲਤੀ ਨਾ ਕਰੇ ਭਾਰਤ ਸਰਕਾਰ। ਦੇਸ਼ ਦੇ ਕਿਸਾਨਾਂ ਦੀ ਬਰਬਾਦੀ ਕਿਸੇ ਕੀਮਤ ਦੇ ਉੱਤੇ ਦੇਸ਼ ਦੇ ਲੋਕ, ਦੇਸ਼ ਦੇ ਕਿਸਾਨ ਬਰਦਾਸ਼ਤ ਨਹੀਂ ਕਰਨਗੇ। ਇਕੱਲੇ ਕਿਸਾਨਾਂ ਦੀ ਗੱਲ ਨਹੀਂ ਮੈਂ ਕਰ ਰਿਹਾ, ਗੱਲ ਆਮ ਲੋਕ ਸਮਝੋ, ਜਿਨ੍ਹਾਂ ਨੇ ਸੋਇਆਬੀਨ ਨੂੰ ਵਰਤਣਾ ਹੈ, ਜਿਨ੍ਹਾਂ ਨੇ ਮੱਕਾ ਖਾਣਾ, ਮੱਕਾ ਵਰਤਣਾ ਹੈ, ਉਹ ਨੋਟ ਕਰਿਓ ਕਿ ਇਹਦੇ ਨਾਲ ਬਣਨਾ ਕੀ ਹੈ। ਇਹ ਇਕੱਲੇ ਕਿਸਾਨਾਂ ਨੇ ਨਹੀਂ, ਕਿਸਾਨਾਂ ਦੇ ਖਾਣ ਜੋਗਰਾ ਦਾ ਅਨਾਜ ਕਿਸਾਨ ਪੈਦਾ ਕਰ ਰਹੇ ਨੇ, ਇਹ ਆਮ ਲੋਕਾਂ ਲਈ ਆਉਣਾ ਹੈ, ਆਮ ਕੰਜ਼ਿਊਮਰਾਂ ਨੇ ਯੂਜ਼ ਕਰਨਾ ਹੈ। ਇਸ ਕਰਕੇ ਉਹ ਜੈਨੇਟਿਕ ਮੱਕਾ ਤੇ ਜੈਨੇਟਿਕ ਹੀ ਸੋਇਆਬੀਨ ਜਦੋਂ ਇੱਥੇ ਆਉਣਾ ਹੈ, ਉਸ ਨੇ ਤੁਹਾਡੇ ਖੂਨ ਦੇ ਵਿੱਚ ਆ ਕੇ ਬਹੁਤ ਗੜਬੜਾਂ ਪੈਦਾ ਕਰਨੀਆਂ। ਬਹੁਤ ਵੱਡੀ ਪੱਧਰ ਦੇ ਉੱਤੇ ਸਾਡੀਆਂ ਆਉਣ ਵਾਲੀਆਂ ਨਸਲਾਂ, ਸਾਡੇ ਜਿਹੜੇ ਬੱਚੇ ਜਨਮ ਲੈਣਗੇ, ਉਹਨਾਂ ਦੇ ਉੱਤੇ ਪ੍ਰਭਾਵ ਪਏਗਾ। ਸੋ ਇਸ ਲਈ ਮੇਰੀ ਬੇਨਤੀ ਹੈ, ਇਕੱਲੇ ਕਿਸਾਨਾਂ ਦਾ ਮੁੱਦਾ ਨਹੀਂ ਹੈ, ਹਰ ਇੱਕ ਉਸ ਵਿਅਕਤੀ ਦਾ ਮੁੱਦਾ ਹੈ ਜਿਹਨੇ ਮੱਕੇ ਦੇ ਉਹ ਬਣੇ ਪ੍ਰੋਡਕਟਾਂ ਨੂੰ ਇਸਤੇਮਾਲ ਕਰਨਾ ਹੈ ਔਰ ਜਾਂ ਜਿਹਨੇ ਸੋਇਆਬੀਨ ਤੋਂ ਬਣੇ ਪ੍ਰੋਡਕਟਾਂ ਨੂੰ ਇਸਤੇਮਾਲ ਕਰਨਾ ਹੈ, ਉਹਨਾਂ ਸਾਰਿਆਂ ਲਈ ਇਹ ਖਤਰਨਾਕ ਹੈ, ਕੇਵਲ ਕਿਸਾਨਾਂ ਲਈ ਨਹੀਂ। ਸੋ ਇਸ ਕਰਕੇ ਤਕੜੇ ਹੋ ਕੇ ਹੰਭਲਾ ਮਾਰਨ ਦੀ ਲੋੜ ਹੈ। ਔਰ ਅੰਤ ਦੇ ਵਿੱਚ ਅਸੀਂ ਭਾਰਤ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਭਾਰਤ ਸਰਕਾਰ ਕਿਸੇ ਕਿਸਮ ਦੇ ਅਜਿਹੇ ਸਮਝੌਤੇ ਦੇ ਉੱਤੇ ਸਾਈਨ ਨਾ ਕਰੇ, ਲੰਮਿਆਂ ਨਾ ਪਵੇ ਭਾਰਤ ਸਰਕਾਰ ਅਮਰੀਕਾ ਦੇ ਸਾਹਮਣੇ, ਅਮਰੀਕਾ ਦੇ ਸਾਹਮਣੇ ਤਕੜਿਆਂ ਹੋ ਕੇ ਖੜੇ ਸਰਕਾਰ, ਤਾਂ ਕਿ ਦੇਸ਼ ਦੇ ਲੋਕਾਂ ਦਾ ਹਿੱਤ ਦਾ ਧਿਆਨ ਰੱਖਿਆ ਜਾ ਸਕੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।